ਸਸ਼ਕਾਲ ਜੀ ਤੁਸ 2024 ਇੰਟੂ 750 ਇੱਕ ਇਤਿਹਾਸਿਕ ਕਦਮ ਚੁੱਕਦੇ ਹੋਏ ਪੰਜਾਬ ਸਰਕਾਰ ਨੇ ਪਹਿਲੀ ਵਾਰ ਸਕੂਲ ਮੈਂਟਰਸ਼ਿਪ ਪ੍ਰੋਗਰਾਮ ਦੀ ਮਨਜ਼ੂਰੀ ਦਿੱਤੀ ਇਸ ਤਹਿਤ ਆਈਏਐਸ ਆਈਪਸ ਅਤੇ ਆਈਐਫਐਸ ਅਧਿਕਾਰੀਆਂ ਨੂੰ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਬੱਚਿਆਂ ਦੀ ਸਲਾਹਕਾਰ ਵਜੋਂ ਕੰਮ ਕਰਨ ਦਾ ਮੌਕਾ ਮਿਲੇਗਾ ਇਹਨਾਂ ਅਧਿਕਾਰੀਆਂ ਨੂੰ ਪਿੰਡੂ ਸਕੂਲਾਂ ਨੂੰ ਗੋਦ ਲੈਣ ਦੀ ਜ਼ਿੰਮੇਵਾਰੀ ਦਿੱਤੀ ਜਾਵੇਗੀ ਅਤੇ 5 ਸਾਲਾਂ ਦੀ ਮਿਆਦ ਲਈ ਵਿਦਿਆਰਥੀਆਂ ਨੂੰ ਮਾਰਗਦਰਸ਼ਨ ਅਤੇ ਪ੍ਰੇਰਿਤ ਕਰਨ ਦਾ ਕੰਮ ਸੌਂਪਿਆ ਜਾਵੇਗਾ ਇਸ ਪਹਿਲ ਵਿੱਚ ਬੱਚਿਆਂ ਨੂੰ ਸਿੱਖਿਆ ਪ੍ਰਤੀ ਪ੍ਰੇਰਿਤ ਕਰਨ ਅਤੇ ਉਹਨਾਂ ਦੇ ਕਰੀਅਰ ਨੂੰ ਦਿਸ਼ਾ ਦੇਣ ਦੇ ਵਿੱਚ ਮਦਦ ਕਰੇਗਾ ਇਹ ਪ੍ਰੋਗਰਾਮ ਦਾ ਐਲਾਨ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਕੀਤਾ ਹੈ ਜੋ ਇੱਕ ਕਦਮ ਨੂੰ ਸਿੱਖਿਆ ਖੇਤਰ ਵਿੱਚ ਇੱਕ ਵੱਡਾ ਸੁਧਾਰ ਮੰਨਦੇ ਹਨ ਇਹ ਕਦਮ ਬੱਚਿਆਂ ਲਈ ਨਵੇਂ ਮੌਕੇ ਅਤੇ ਪ੍ਰੇਰਣਾ ਦਾ ਸਰੋਤ ਪ੍ਰਦਾਨ ਕਰੇਗੀ ਖਾਸ ਕਰਕੇ ਪੇਂਡੂ ਖੇਤਰਾਂ ਵਿੱਚ ਜਿੱਥੇ ਸਿੱਖਿਆ ਸਹੂਲਤਾਂ ਸੀਮਤ ਹੋ ਸਕਦੀਆਂ ਹਨ ਆਪ ਸਭ ਜਾਣਦੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਖਾਸ ਤਰਜੀਹ ਹੈ ਸਿੱਖਿਆ ਤੇ ਸਿਹਤ ਦੇ ਖੇਤਰ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਜੋ ਪੰਜਾਬ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ ਚਾਹੇ ਸਕੂਲ ਆਫ ਫੈਮਿਨਨ ਸੋਨ ਯਾ ਬਹੁਤ ਸਾਰਾ ਕੰਮ ਸਰਕਾਰੀ ਸਕੂਲਾਂ ਚ ਹੋਇਆ ਹੁਣ ਇਸੇ ਲੜੀ ਦੇ ਵਿੱਚ ਇੱਕ ਹੋਰ ਇਨੋਵੇਸ਼ਨ ਇੱਕ ਨਵਾਂ ਉਪਰਾਲਾ ਜੋੜਿਆ ਗਿਆ ਬੀਤੀ ਰੋਜ਼ ਹੋਈ ਪੰਜਾਬ ਦੀ ਕੈਬਨਿਟ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਇਕ ਨਵੀਂ ਜਿਹੜੀ ਸਕੀਮ ਹੈ ਉਹ ਲਾਂਚ ਕੀਤੀ ਗਈ ਹੈ ਜਿਸ ਦਾ ਨੋਟੀਫਿਕੇਸ਼ਨ ਹੁਣੀ ਹੁਣੀ ਜਾਰੀ ਹੋ ਗਿਆ ਜਿਸ ਦੇ ਸਬੰਧ ਦੇ ਵਿੱਚ ਮੈਂ ਆਪ ਸਭ ਨੂੰ ਬਰੀਫ ਕਰ ਰਿਹਾ ਹਾਂ ਇਸ ਸਕੀਮ ਦਾ ਨਾਮ ਸਕੂਲ 멘ਟਰਸ਼ਿਪ ਪ੍ਰੋਗਰਾਮ ਫਾਰ ਸਿਵਲ ਆਫੀਸਰਸ ਆਫ ਪੰਜਾਬ ਰੱਖਿਆ ਗਿਆ ਹੈ ਭਾਵੇਂ ਕਿ ਇੱਕ 멘ਟਰਸ਼ਿਪ ਸਕੀਮ ਹੈ ਪੰਜਾਬ ਦੇ ਸਾਰੇ ਆਈਐਸ ਆਫੀਸਰਸ ਆਈਪੀਐਸ ਆਫੀਸਰਸ ਇੰਡੀਅਨ ਫੋਰੈਸਟ ਸਰਵਿਸਸ ਆਫੀਸਰਸ ਤੇ ਅਦਰ ਸਿਵਲ ਸਰਵਿਸ ਆਫੀਸਰਸ ਕਿ ਉਹਨਾਂ ਨੂੰ ਅਸੀਂ ਇੱਕ ਸੱਦਾ ਦੇ ਰਹੇ ਹਾਂ ਕਿ ਆਓ ਜਿੱਥੇ ਤੁਸੀਂ ਸਰਕਾਰ ਦੇ ਵਿੱਚ ਜੋ ਤੁਹਾਨੂੰ ਜ਼ਿੰਮੇਵਾਰੀ ਮਿਲਦੀ ਹੈ ਉਹ ਚਾਹੇ ਜ਼ਿਲ੍ਹੇ ਦੀ ਹੋਵੇ ਜਾਂ ਡਿਪਾਰਟਮੈਂਟਾਂ ਦੀ ਹੋਣ ਉਸ ਰੋਲ ਤੋਂ ਇਲਾਵਾ ਤੁਹਾਡੀ ਇੱਕ ਵੱਡੀ ਭੂਮਿਕਾ ਹੈ ਤੁਸੀਂ ਇੱਕ ਸੰਘਰਸ਼ੋਂ ਨਿਕਲ ਕੇ ਦੇਸ਼ ਦਾ ਸਭ ਤੋਂ ਟਫੈਸਟ ਕੰਪੀਟੀਟਿਵ ਐਗਜ਼ਾਮ ਕਲੀਅਰ ਕਰਕੇ ਆਏ ਹੋ ਹੁਣ ਵਾਰੀ ਹੈ ਸਮਾਜ ਨੂੰ ਵਾਪਸ ਕੁਝ ਦੇਣ ਦੀ ਤੇ ਤੁਸੀਂ ਆਓ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਸ਼ੁਰੂਆਤ ਵਿੱਚ ਕੁਝ ਸਿਲੇਕਟਿਡ ਸਕੂਲਸ ਅਸੀਂ ਆਫਰ ਕਰ ਰਹੇ ਹਾਂ ਕਿ ਆਓ ਹੁਣ ਆਪ ਜਿਵੇਂ ਤੁਸੀਂ ਆਪਣਾ ਸੁਪਨਾ ਸਾਕਾਰ ਕੀਤਾ ਉਵੇਂ ਸਾਡੇ ਸਰਕਾਰੀ ਸਕੂਲ ਚ ਪੜਦੇ ਬੱਚਿਆਂ ਦਾ ਸੁਪਨਾ ਸਾਕਾਰ ਕਰੋ ਕੀ ਬਣ ਕੇ ਮੈਂਟਰ ਬਣ ਕੇ ਤੇ ਇਸ ਦੇ ਵਿੱਚ ਤੁਸੀਂ ਕਲਪਨਾ ਕਰਕੇ ਦੇਖੋ ਤਰਜੀਹ ਅਸੀਂ ਬਾਰਡਰ ਏਰੀਏ ਦੇ ਸਕੂਲ ਤੇ ਰੂਰਲ ਏਰੀਏ ਦੇ ਸਕੂਲਸ ਦੀ ਲਈ ਹੈ ਮਾਨਸੇ ਦੇ ਵਿੱਚ ਅਗਰ ਕੋਈ ਬੱਚਾ ਅੱਜ 10ਵੀਂ ਜਮਾਤ ਚ ਪੜ ਰਿਹਾ ਬਹੁਤ ਸ਼ਾਨਦਾਰ ਹੈ ਸਰਕਾਰੀ ਸਕੂਲ ਚ ਪੜ ਰਿਹਾ ਬਹੁਤ ਸ਼ਾਨਦਾਰ ਹੈ ਪੜਾਈ ਚ ਉਦਾ ਸੁਪਨਾ ਹੈ ਕਿ ਉਹ ਆਈਪੀਐਸ ਅਫੀਸਰ ਬੰਨਾ ਚਾਹੁੰਦਾ ਪਰ ਉਸਦੇ ਕੋਲ ਕੋਈ ਰੀਅਲ ਨਾਤਾ ਇਨਸਪੀਰੇਸ਼ਨ ਹੈ ਤੇ ਨਾ ਹੀ ਗਾਈਡੈਂਸ ਹੈ ਤੁਸੀਂ ਇਮੇਜਿਨ ਕਲਪਨਾ ਕਰਕੇ ਦੇਖੋ ਕਿ ਹੁਣ ਇੱਕ ਆਈਪੀਐਸ ਅਫੀਸਰ ਉਸਦੇ ਨਾਲ ਜਾ ਕੇ ਉਸਦੇ ਸਕੂਲ ਦੇ ਵਿੱਚ ਉਸ ਨੂੰ ਗਾਈਡ ਕਰ ਰਿਹਾ ਹੈ ਉਸ ਨੂੰ ਇਨਸਪਾਇਰ ਇਨਸਪੀਰੇਸ਼ਨ ਹੋ ਰਹੀ ਹੈ ਉਹ ਬੱਚਾ ਉਸਦੀ ਵਰਦੀ ਤੋਂ ਦੇਖ ਰਿਹਾ ਉਸਦੇ ਮੋਢੇ ਤੇ ਲੱਗੇ ਸਟਾਰਾਂ ਤੋਂ ਦੇਖ ਰਿਹਾ ਉਸਦੇ ਮੋਢੇ ਤੇ ਲਿਖੀ ਆਈਪੀਐਸ ਤੋਂ ਦੇਖ ਰਿਹਾ ਕਿ ਮੈਂ ਵੀ ਇਹ ਬਣ ਸਕਦਾ ਇਦਾਂ ਹੀ ਤਰਨ ਤਰਨ ਦੀ ਕੋਈ ਬੱਚੀ ਬਹੁਤ ਸ਼ਾਨਦਾਰ ਹੈ ਸਾਇੰਸ ਦੇ ਵਿੱਚ ਪਰ ਉਸ ਨੂੰ ਉਹ ਉਸ ਨੂੰ ਪਤਾ ਹੀ ਨਹੀਂ ਆਈਆਈਟੀ ਹੁੰਦੀ ਕੀ ਹੈ ਦਸਵੀਂ ਦੇ ਵਿੱਚ ਬਹੁਤ ਸ਼ਾਨਦਾਰ ਨੰਬਰ ਆਇਆ ਹੈ ਮਾਤਾ ਪਿਤਾ ਉਹਨੂੰ ਹਟਾਣਾ ਚਾਹੁੰਦੇ ਅੱਗੇ ਪੜਾਉਣਾ ਨਹੀਂ ਚਾਹੁੰਦੇ ਤਾਂ ਕੋਈ ਯੰਗ ਆਈਐਸ ਲੜਕੀ ਜਾਂਦੀ ਹੈ ਉੱਥੇ ਤੇ ਉਸ ਬੱਚੀ ਨਾਲ ਬੈਠ ਕੇ ਗੱਲ ਕਰਦੀ ਹੈ ਕਿ ਉਹਨੂੰ ਕਹਿੰਦੀ ਹੈ ਕਿ ਆਪਾਂ ਆਈਆਈਟੀ ਇਦਾਂ ਕਰ ਸਕਦੇ ਆ ਇਨਸਪੀਰੇਸ਼ਨ ਬਹੁਤ ਸਾਰੀ ਮਿਸਾਲ ਮੈਂ ਜਦੋਂ ਇਸ ਸਕੀਮ ਦੇ ਉਸੇ ਵਕਤ ਅਸੀਂ ਵਰਕ ਕਰ ਰਹੇ ਸੀ ਇਸ ਆਈਡੀਆ ਦੇ ਉੱਤੇ ਵਰਕ ਕਰ ਰਹੇ ਸੀ ਤਾਂ ਜੋ ਮੇਰੇ ਕੁਝ ਦੋਸਤ ਨੇ ਬਿਊਰੋਕ੍ਰੇਸੀ ਚ ਮੈਨੂੰ ਪੁੱਛਿਆ ਉਹਨਾਂ ਦੇ ਵਿੱਚੋਂ ਇੱਕ ਦੋਸਤ ਨੇ ਕਿਹਾ ਅਜੋ ਕਿਸੇ ਸਾਡੇ ਪੰਜਾਬ ਦੇ ਮੈਂ ਨਾਮ ਵੀ ਲੈ ਲੈਂਦਾ ਡੀਸੀ ਜਲੰਧਰ ਜਿਹੜੇ ਆ ਹਿਮਾਂਸ਼ੂ ਜੀ ਜਦੋਂ ਉਹਨਾਂ ਨਾਲ ਮੇਰੀ ਗੱਲ ਹੋਈ ਉਹਨੇ ਮੈਨੂੰ ਆਪਣੇ ਸਕੂਲ ਦੀ ਕਟਿੰਗ ਭੇਜੀ ਆਪਣੇ ਸਮੇ ਦੇ ਉਹ ਕਹਿੰਦੇ ਜਦੋਂ ਮੈਂ ਆਪਣੇ ਸਕੂਲ ਚ ਪੜਦਾ ਸੀ ਉੱਥੇ ਇੱਕ ਵਾਰੀ ਡੀਸੀ ਆਏ ਸੀ ਤੇ ਉਸ ਤੋਂ ਬਾਅਦ ਮੈਂ ਕਿਹਾ ਸੀ ਮੈਂ ਡੀਸੀ ਬੰਨਣਾ ਚਾਹੁੰਦਾ ਹਾਂ ਤੇ ਵਾਕਈ ਡੀਸੀ ਬਣੇ ਇਨਸਪੀਰੇਸ਼ਨ ਤੇ ਮੋਟੀਵੇਸ਼ਨ ਐਨਾ ਅਸਰ ਕਰਦੀ ਹੈ ਤਾਂ ਅਸੀਂ ਇਹ ਜਿਹੜੀ ਹੈ ਤੇ ਇਹ ਸਾਰੀ ਵੌਲੰਟੀਰੀਲੀ ਹੋਊਗੀ ਸਕੀਮ ਅਸੀਂ ਹੁਣੀ ਹੁਣੀ ਇਹਦਾ ਨੋਟੀਫਿਕੇਸ਼ਨ ਜਾਰੀ ਕਰਤਾ ਪੰਜਾਬ ਦੇ ਹਰ ਇੱਕ ਅਧਿਕਾਰੀ ਕੋਲੇ ਜਾਊਗਾ ਉਹ ਗੂਗਲ ਫਾਰਮ ਉਹ ਆਪਣੀ ਇੱਛਾ ਦੇ ਨਾਲ ਇਰਿਸਪੈਕਟਿਵ ਆਫ देयर ਪੋਸਟਿੰਗ ਇਰਿਸਪੈਕਟਿਵ ਆਫ देयर ਟਰਾਂਸਫਰਸ ਇਸ ਦਾ ਹੁਣਾ ਦੀ ਕਰੰਟ ਪੋਸਟਿੰਗ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਤੇ ਸਾਡੀ ਕੋਸ਼ਿਸ਼ ਇਹ ਹੈ ਅਸੀਂ ਤਾਂ ਹੀ ਸਿਲੈਕਟ ਸਕੂਲਸ ਖੋਲ ਰਹੇ ਹਾਂ ਕਿ ਉਹ ਸਕੂਲ ਜਿਹੜੇ ਸਾਡੇ ਅਜਨਾਲੇ ਦਾ ਸਕੂਲ ਸਾਡਾ ਮਾਨਸੇ ਦਾ ਸਕੂਲ ਅਬੋਹਰ ਦਾ ਸਕੂਲ ਤਰਨਤਾਰਨ ਦਾ ਸਕੂਲ ਅਸੀਂ ਉਹ ਸਕੂਲ ਖੋਲ੍ਹ ਰਹੇ ਤਾਂ ਕਿ ਉੱਥੋਂ ਜਾ ਕੇ ਚੇਂਜ ਆਵੇ ਉੱਥੋਂ ਦੇ ਬੱਚੇ ਜਿਹੜਾ ਅੱਜ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਕਮੀ ਹੈ ਸਾਡੇ ਆਈਡਲਸ ਅਸੀਂ ਆਪਣੇ ਆਈਡਲਸ ਆਪਣੀ ਇਨਸਪੀਰੇਸ਼ਨ ਉਹ ਬਹੁਤ ਛੋਟੀ ਹੋ ਗਈ ਹੈ ਤਾਂ ਅਸੀਂ ਚਾਹੁੰਦੇ ਆਫੀਸਰਸ ਜਾ ਕੇ ਉਹਨਾਂ ਬੱਚਿਆਂ ਨਾਲ ਬੈਠਣ ਕੱਲੇ ਬੱਚਿਆਂ ਨਹੀਂ ਟੀਚਰਸ ਨੂੰ ਤੁਸੀਂ ਕਲਪਨਾ ਕਰਕੇ ਦੇਖੋ ਅਗਰ ਕੋਈ ਟੀਚਰ ਇਨੋਵੇਸ਼ਨ ਕਰਨਾ ਚਾਹ ਰਿਹਾ ਤੇ ਕਿਸੇ ਜਿਲਹੇ ਦਾ ਡੀਸੀ ਜਾ ਕੇ ਉਸ ਟੀਚਰ ਨੂੰ ਤਾਂ ਉਹਨੂੰ ਮਦਦ ਮਿਲ ਰਹੀ ਹੈ ਬਹੁਤ ਸਾਰੇ ਕਮ ਬਹੁਤ ਸਾਰੇ ਸਕੂਲਸ ਦੀ ਮਸਲੇ ਕਈ ਵਾਰੀ ਮੈਂ ਆਪ ਜਾ ਕੇ ਸਕੂਲਾਂ ਦੇਖਿਆ ਬਹੁਤ ਛੋਟੇ ਛੋਟੇ ਕੰਮ ਹੁੰਦੇ ਆ ਜੋ ਉਸ ਪਿੰਡ ਦੇ ਸਰਪੰਚ ਲੈਵਲ ਤੱਕ ਤੇ ਅਗਰ ਜੀ ਸ਼ਹਿਰ ਦਾ ਸਕੂਲ ਹੈ ਤਾਂ ایਓ ਲੈਵਲ ਤੱਕ ਆ ਕਮੇਟੀ ਦੇ ਪ੍ਰਧਾਨ ਲੈਵਲ ਤੱਕ ਉਹ ਸਕੂਲ ਦਾ ਕੰਮ ਹੋ ਸਕਦਾ ਪਰ ਸਕੂਲ ਵਾਲੇ ਟੀਚਰਸ ਵਿਚਾਰੇ ਲਿਖਦੇ ਰਹਿੰਦੇ ਕੋਈ ਸੁਣਦਾ ਹੀ ਨਹੀਂ ਨਾਓ ਦੇ ਵਿਲ ਹੈਵ ਐਨ ਓਪਰਚ्युनिटी ਕਿ ਸਿੱਧਾ ਇੱਕ IAS ਆ IPS ਆਫੀਸਰ ਜਾ ਰਿਹਾ ਉਹਦੇ ਫੋਨ ਤੇ ਛੋਟੇ ਮੋਟੇ ਸਾਰੇ ਕੰਮ ਵੀ ਹੋਣਗੇ ਬੱਚਿਆਂ ਨੂੰ ਇਨਸਪੀਰੇਸ਼ਨ ਵੀ ਮਿਲੂਗੀ ਟੀਚਰਸ ਨੂੰ ਪ੍ਰਿੰਸੀਪल्स ਨੂੰ ਤਾਂ ਹੀ ਅਸੀਂ ਇਸ ਦਾ ਨਾਮ ਮੈਂਟਰਸ਼ਿਪ ਰੱਖਿਆ ਕਿ ਕੋਈ ਉੱਥੇ ਜਾ ਕੇ ਇਹ ਨਹੀਂ ਆ ਕਿ ਉੱਥੇ ਜਾ ਕੇ ਉਹ ਅਧਿਕਾਰੀ ਬਨਣਗੇ ਨਹੀਂ ਇਹ ਇੱਥੇ ਕੋਈ ਵੀ ਅਧਿਕਾਰੀਆਂ ਵਾਲਾ ਰੋਲ ਨਹੀਂ ਹੈ ਇੱਥੇ ਇੱਕ ਦੋਸਤ ਤੇ ਇੱਕ ਗਾਈਡ ਤੇ ਇੱਕ ਮੈਂਟਰ ਉਹ ਦੋਸਤ ਉਹ ਗਾਈਡ ਉਹ ਮੈਂਟਰ ਤੇ ਮੋਟੀਵੇਟਰ ਉਹ ਬੱਚਿਆਂ ਲਈ ਵੀ ਹੈ ਸਕੂਲ ਸਟਾਫ ਲਈ ਵੀ ਹੈ ਉ ਬੱਚਿਆਂ ਦੇ ਪੇਰੈਂਟਸ ਲਈ ਵੀ ਹੈ ਬੱਚਿਆਂ ਦੇ ਪੇਰੈਂਟਸ ਨੂੰ ਵਿਸ਼ਵਾਸ ਆ ਰਿਹਾ ਕਿ ਅਸੀਂ ਜੇ ਸਕੂਲ ਦੇ ਵਿੱਚ ਸਾਡਾ ਬੱਚਾ ਪੜ੍ਹ ਰਿਹਾ ਉਸ ਨੂੰ ਇੱਕ ਆਈਐਸ ਅਧਿਕਾਰੀ ਮੋਨੀਟਰ ਕਰ ਰਿਹਾ ਤੇ ਜਿਹੜੇ ਜਿਹੜੇ ਆਈਸ ਆਫੀਸਰਸ ਆਈਪੀਐਸ ਆਫੀਸਰਸ ਯਾ ਅਦਰ ਆਫੀਸਰਸ ਇਸ ਦੇ ਵਿੱਚ ਸਕੂਲ ਸਪਲਾਈ ਕਰਨਗੇ ਮਿਨੀਮਮ 5 ਸਾਲ ਲਈ ਉਹਨਾਂ ਨੂੰ ਸਕੂਲ ਦੇ ਨਾਲ ਰਿਸ਼ਤਾ ਰੱਖਣਾ ਪੈਣਾ ਤੇ ਸਰਕਾਰ ਇਹੋ ਆਸ ਰੱਖਦੀ ਹੈ ਉਹਨੂੰ ਤੋਂ ਉਮੀਦ ਰੱਖਦੀ ਹੈ ਕਿ ਮਹੀਨੇ 'ਚ ਇੱਕ ਵਾਰੀ ਉਹ ਜ਼ਰੂਰ ਜਾਇਆ ਕਰੇ ਤੇ ਉਸ ਤੋਂ ਬਾਅਦ ਟਾਈਮ ਟਾਈਮ ਦੇ ਉੱਤੇ ਰਿਪੋਰਟਸ ਤੇ ਹਰ ਸਾਲ ਬਾਅਦ ਇੱਕ ਸਾਲਾਨਾ ਰਿਪੋਰਟ ਸਕੂਲ ਦੀ ਇੱਕ ਐਨੂਅਲ ਆਉਟਪੁੱਟ ਕਿ ਕੀ ਨਤੀਜਾ ਆਇਆ ਉਹ ਵੀ ਉਹ ਜਾਰੀ ਕਰਨਗੇ ਤੇ ਇਸ ਨੂੰ ਪ੍ਰੋਪਰਲੀ ਵਿੱਚ ਪ੍ਰੋਪਰ ਦੇ ਵਿੱਚ ਉਹ ਸਕੂਲ ਦੇ ਬਾਹਰ ਇੱਕ ਐਡਮਿਨਿਸਟ੍ਰੇਟਿਵ ਬੋਰਡ ਲੱਗ ਜਾਊਗਾ ਜਿਸ ਦੇ ਉੱਤੇ ਲਿਖਿਆ ਹੋਊਗਾ ਕਿ this school is mentored by this officer ਉਹਨਾਂ ਦਾ ਨਾਮ ਬਕਾਇਦਾ ਲਿਖਿਆ ਹੋਊਗਾ ਤਾਂ ਕਿ ਉਹਨਾਂ ਨੂੰ ਵੀ ਓਨਰਸ਼ਿਪ ਮਿਲੇ ਤੇ ਸਮਾਜ ਦੇ ਵਿੱਚ ਵੀ ਇੱਕ ਚੰਗਾ ਮੈਸੇਜ ਆਂਦਾ ਜਦੋਂ ਮੈਂ ਇਹ ਸਕੀਮ ਆਈ ਕੈਬਨਿਟ ਚੈਤਾ ਮੈਨੂੰ ਕਿਸੇ ਆਪ ਜੀ ਦੇ ਸਾਥੀ ਦਾ ਕਿਸੇ ਪੱਤਰ ਗੱਲ ਹੋਣਾ ਉਹ ਕਹਿੰਦੇ ਨੇ ਇਸ ਸਕੀਮ ਦਾ ਇੰਨਾ ਵਧੀਆ ਇਨੋ ਆਈਡੀਆ ਹੈ ਕਿ ਕੱਲੇ ਸਪੋਸ ਕਰੋ ਕਿਸੇ ਪਿੰਡ ਦਾ ਸਕੂਲ ਹੈ ਕਹਿੰਦੇ ਕੱਲੇ ਸਕੂਲ ਦੀ ਸਮੱਸਿਆ ਨਹੀਂ ਪਿੰਡ ਦੀ ਸਮੱਸਿਆ ਵੀ ਹੱਲ ਹੋ ਜਾਣੀ ਹੈ ਬਹੁਤ ਸਾਰੀ ਸਮੱਸਿਆਵਾਂ ਪਿੰਡ ਦੇ ਲੋਕ ਉੱਥੇ ਆ ਕੇ ਦੱਸਣਗੇ ਕਿ ਇਸ ਮਹੀਨੇ ਚਿੰਨੀ ਤਰੀਕਾਂ ਦੇ ਤਾਂ ਪਿੰਡ ਦੀਆਂ ਸਮੱਸਿਆਵਾਂ ਵੀ ਹੱਲ ਹੋ ਜਾਣਗੀਆਂ ਇਹ ਇੱਕ ਇੰਨਾ ਇਨੋਵੇਟਿਵ ਕੰਮ ਹੈ ਤੇ ਇਸ ਨੂੰ ਅਸੀਂ ਅੱਜ ਜਾਰੀ ਕੀਤਾ ਹੈ ਫਿਲਹਾਲ ਸ਼ੁਰੂਆਤ ਦੇ ਵਿੱਚ ਅਸੀਂ ਕੁਝ ਸਿਲੇਕਟਡ ਸਕੂਲਸ ਆਫ ਫੈਬੀਨੈਂਸ ਤੇ ਮੈਰੀਟੋਰੀਅਸ ਸਕੂਲ ਉਹ ਖੋਲ ਰਹੇ ਹਾਂ ਤੇ ਜਿਵੇਂ ਜਿਵੇਂ ਆਫੀਸਰਸ ਦਾ ਇੰਟਰਸਟ ਆਊਗਾ ਜਿੰਨੀ ਐਪਲੀਕੇਸ਼ਨ ਸਾਡੇ ਕੋਲ ਆਣ ਗਈਆਂ ਤੇ ਮੈਂ ਇਸ ਮੀਡੀਆ ਦੇ ਰਾਹੀਂ ਤੇ ਨਿੱਜੀ ਤੌਰ ਤੇ ਵੀ ਸਭ ਨੂੰ ਬੇਨਤੀ ਕਰਦਾ ਹਾਂ ਕਿ ਆਪਾਂ ਸ਼ਹਿਰ ਦੇ ਸਕੂਲਾਂ ਨਾਲੋਂ ਮੁਹਾਲੀ ਦੇ ਸਕੂਲਾਂ ਨਾਲੋਂ ਉਹ ਸਕੂਲ ਜਿੱਥੋਂ ਪੰਜਾਬ ਦਾ ਭਵਿੱਖ ਵਾਕਿਆ ਨੇ ਹੈ ਜਿੱਥੇ ਲੋੜ ਹੈ ਇੰਟਰਵੈਂਸ਼ਨ ਦੀ ਉਹਨਾਂ ਸਕੂਲਾਂ ਨੂੰ ਚੁਣਿਏ ਉਹਦੇ ਵਿੱਚ ਉਹਨਾਂ ਨੂੰ ਇੰਨੀ ਹੈ ਕਿ ਅਗਰ ਕੋਈ ਕਿਸੇ ਦਾ ਉੱਥੇ ਕੋਈ ਜਜ਼ਬਾਤੀ ਰਿਸ਼ਤਾ ਹੈ ਕੋਈ ਆਫੀਸਰ ਉਸ ਸਕੂਲ ਚ ਪੜਿਆ ਹੋਵੇ ਅਰੇ ਮਾਤਾ ਪਿਤਾ ਪੜਿਆ ਜਾਂ ਉਹਦੀ ਕੋਈ ਹੋਰ ਕਿਸੇ ਤਰੀਕੇ ਨਾਲ ਵੀ ਕੋਈ इमोशनल ਬੌਂਡਿੰਗ ਹੈ ਉਸ ਦੇ ਉੱਤੇ ਉਹਨੂੰ ਪ੍ਰੈਫਰੈਂਸ ਦਿੱਤੀ ਜਾਊਗੀ ਸ਼ੁਰੂਆਤ ਦੇ ਵਿੱਚ ਅਸੀਂ ਇਹ ਸਕੀਮ ਸਿਰਫ ਲਗਭਗ 80 ਸਕੂਲ ਖੋਲ ਰਹੇ ਹਾਂ ਤੇ ਜਿਵੇਂ ਜਿਵੇਂ ਆਫੀਸਰਸ ਤੋਂ ਵੱਧ ਤੋਂ ਵੱਧ ਇੰਟਰਸਟ ਆਊਗਾ ਅਸੀਂ ਇਸ ਸਕੀਮ ਨੂੰ ਹੋਰ ਅੱਗੇ ਖੋਲ੍ਹਾਂਗੇ ਇਸ ਤੋਂ ਬਾਅਦ ਅਸੀਂ ਇਸ ਸਕੀਮ ਨੂੰ ਬਾਕੀ ਅਧਿਕਾਰੀਆਂ ਲਈ ਬਾਕੀ ਅਧਿਕਾਰੀਆਂ ਤੋਂ ਬਾਅਦ ਜਿਹੜੇ ਅਦਰ ਰਜਿਸਟਰਡ ਆਫੀਸਰਸ ਨੇ ਜਿਵੇਂ ਸਿਵਲ ਸਰਜਨਸ ਨੇ ਐਕਸੀਅਨ ਸਨੇਵਾਕਫਕ ਮਕਮਿਆਂ ਦੇ ਚਾਹ ਪੀਐਸਪੀਸੀਐਲ ਦੇ ਹੋਣ ਪੀਡਬਲਯੂਡੀ ਦੇ ਹੋਣ ਅਦਰ ਜਿਹੜੇ ਆਫੀਸਰਸ ਆਸੀਂ ਉਹਨਾਂ ਨੂੰ ਵੀ ਖੋਲਾਂਗੇ ਤਾਂਕਿ ਜਿਹੜਾ ਹੈ ਇੱਕ ਆਪਣੀ ਜ਼ਿੰਮੇਵਾਰੀ ਤੋਂ ਹਟ ਕੇ ਉਹਨਾਂ ਨੂੰ ਵੀ ਲੱਗੇ ਤੇ ਜਿੰਨੇ ਆਫੀਸਰਸ ਇਸ ਦੇ ਵਿੱਚ ਚੰਗਾ ਕੰਮ ਕਰਨਗੇ ਉਹਨਾਂ ਨੂੰ ਸਮੇਂ-ਸਮੇਂ ਦੇ ਉੱਤੇ ਸਰਕਾਰ ਜਿਹੜਾ ਹੈ ਰੈਕੋਗਨਾਈਜ਼ ਕਰੂਗੀ ਮੈਨੂੰ ਪੂਰੀ ਉਮੀਦ ਇਤੇ ਦੇਸ਼ ਦੇ ਵਿੱਚ ਪਹਿਲਾ ਐਕਸਪੈਰੀਮੈਂਟ ਹੈ ਐਦਾਂ ਦਾ ਐਕਸਪੈਰੀਮੈਂਟ ਦੇਸ਼ ਕਦੀ ਵੀ ਨਹੀਂ ਕੀਤਾ ਗਿਆ ਦਿਸ ਇਜ਼ ਅ ਫਰਸਟ ਆਫ ਇਟਸ ਕਾਈਂਡ ਐਕਸਪੈਰੀਮੈਂਟ ਤੇ ਮੈਨੂੰ ਲੱਗਦਾ ਇਸ ਦੇ ਨਾਲ ਤੁਹਾਨੂੰ ਬਹੁਤ ਜਲਦੀ ਆਨਾਲੇ ਕੁਝ ਸਾਲਾਂ ਚ ਇੱਕ ਦੋ ਸਾਲਾਂ ਦੇ ਵਿੱਚ ਹੀ ਤੁਹਾਨੂੰ ਇਹ ਇੰਪੈਕਟ ਦਿਖੂਗਾ ਇਹਨਾਂ ਸਕੂਲਾਂ ਦੇ ਵਿੱਚੋਂ ਇਹ ਆਫੀਸਰਸ ਜਾ ਕੇ ਜੋ ਕਮਾਲ ਕਰਨਗੇ ਬੱਚਿਆਂ ਦੀ ਤੁਹਾਨੂੰ ਜਿਹੜੀ ਸਕਸੈਸ ਸਟੋਰੀ ਸੁਣਨ ਨੂੰ ਮਿਲਣਗੀਆਂ ਬਹੁਤ ਬਹੁਤ ਧੰਨਵਾਦ